ਕੀ ਮੈਂ ਨਸ਼ਾ ਖਾਣ ਵਾਲਾ, ਪੀਣ ਵਾਲਾ ਜਾਂ ਵੇਚਣ ਵਾਲਾ? ਤਰਨ ਤਾਰਨ ਦੇ ਵਿੱਚ ਮੇਰੇ ਤੇ ਵੀ 2 ਸਾਲ ਪਹਿਲਾਂ ਚਿੱਟਾ ਵੇਚਣ ਦਾ ਪਰਚਾ ਦਿੱਤਾ ਹੋਇਆ, ਹਲੇ ਵੀ ਉਵੇਂ ਪਿਆ। ਨਸ਼ਿਆਂ ਖਿਲਾਫ ਲੜਨ ਵਾਲੇ ਬੰਦੇ, ਪੰਜਾਬ ਦੀਆਂ ਕੁਰੀਤੀਆਂ, ਮਾੜੇ ਕੰਮਾਂ ਖਿਲਾਫ, ਮਾੜੇ ਬੰਦਿਆਂ ਖਿਲਾਫ ਬੋਲਣ ਵਾਲੇ ਬੰਦੇ ਅੱਜ ਚੱਕ ਕੇ NDPS ਦਾ ਪਰਚਾ ਦਰਜ ਕਰਕੇ ਨਾਲ ਪਾਸਕੋ ਐਕਟ ਲਾ ਕੇ ਵਿੱਚ ਹੀ ਮੜ੍ਹਤੇ ਤੇ ਗ੍ਰਿਫਤਾਰੀ ਵਾਰੰਟ ਵੀ ਜਾਰੀ ਕਰਤੇ। ਇਹ 10 ਦਿਨ ਹੋ ਗਏ ਘਰ ਛੱਡੀ ਫਿਰਦੇ ਆ। ਅਸੀਂ ਕਹਿੰਦੇ ਭਾਈ ਇਹ ਕੰਮ ਅਸੀਂ ਚੱਲਣ ਨਹੀਂ ਦੇਣਾ, ਇਹ ਬੰਦੇ ਸਾਡੇ ਕੋਲੇ ਬੈਠੇ ਆ, ਫੜ ਲਓ ਆ ਕੇ ਜੇ ਫੜਨੇ ਆ। ਇਹ ਕਾਰਵਾਈਆਂ ਬੰਦ ਕਰ ਭਗਵੰਤ ਸਿਆਂ। ਕਿੰਨਿਆਂ ਕੁ ਬੰਦਿਆਂ ਦੀਆਂ ਤੂੰ ਜ਼ਬਾਨਾਂ ਬੰਦ ਕਰ ਦੇਂਗਾ? ਕਿੰਨੇ ਕੁ ਮੀਡੀਆ ਨੂੰ ਦੱਬ ਦੇਂਗਾ?
ਇਹਨਾਂ ਤੇ ਜ਼ਿੰਦਗੀ 'ਚ ਕਦੇ ਵੀ ਨਾ ਕੋਈ ਰਿਪੋਰਟ ਹੋਈ ਹੈ, ਨਾ ਕੋਈ ਕੇਸ ਹੋਇਆ ਹੈ, ਕਦੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਔਰ ਸਿੱਧਾ ਚੱਕ ਕੇ ਕੀ ਪਾਇਆ ਜਾਂਦਾ ਹੈ? ਪਾਸਕੋ, NDPS।
ਕਿਸੇ ਨਾ ਕਿਸੇ ਝੂਠੇ ਮੁਕੱਦਮੇ ਦੇ ਵਿੱਚ ਸਰਕਾਰ ਫਸਾ ਕੇ, ਡਰਾ ਕੇ, ਧਮਕਾ ਕੇ, ਉਹਦੀ ਜ਼ਬਾਨ ਬੰਦ ਕਰਕੇ ਉਹਨੂੰ ਘਰੇ ਬਿਠਾਉਣਾ ਚਾਹੁੰਦੀ ਹੈ। ਉਹ ਪਹਿਲਾਂ ਵੀ ਤੂੰ ਭਗਵੰਤ ਸਿਆਂ ਕਈ ਬੰਦਿਆਂ ਨੂੰ ਝੂਠੇ ਮੁਕੱਦਮੇ ਦੇ ਕੇ ਉਹਨਾਂ ਨੂੰ ਅੰਦਰ ਕਰ ਚੁੱਕਿਆ।
ਨੂੰ ਮਿਲ ਕੇ ਸਪੈਸ਼ਲੀ ਤੁਹਾਨੂੰ ਤੇ ਤੁਸੀਂ ਆਏ ਸਾਰੇ, ਅੱਜ ਪਹਿਲੀ ਵਾਰੀ ਮੈਂ ਹਾਜ਼ਰ ਹੋਇਆ ਇੱਥੇ ਤੁਹਾਡੇ ਅੱਗੇ। ਇੱਕ ਮਸਲਾ ਬੜਾ ਚੱਲ ਰਿਹਾ ਹੈ, ਤੁਸੀਂ ਵਾਕਿਫ ਹੋ ਹਰ ਰੋਜ਼ ਕੀ ਹੋ ਰਿਹਾ, ਕੀ ਡਰਾਮੇ ਹੋ ਰਹੇ ਨੇ। ਜਿਹੜੀ ਚੀਜ਼ ਅੱਗੇ ਹੁੰਦੀ ਹੈ, ਉਹਨੂੰ ਪਿੱਛੇ ਕਰਕੇ ਕੋਈ ਹੋਰ ਚੀਜ਼ ਅੱਗੇ ਕੀਤੀ ਜਾਂਦੀ ਹੈ। ਅਸੀਂ ਇਹ ਸਾਡੇ ਅਨੰਦਪੁਰ ਸਾਹਿਬ ਤੋਂ ਨੇ ਵਹਿਨ ਦੇ ਮੈਂਬਰ ਸਰਦਾਰ ਭਗਵੰਤ ਸਿੰਘ ਲੂੰਬਾ ਜੀ ਨੂੰ ਤੁਸੀਂ ਜਾਣਦੇ ਹੋ, ਬਾਮ ਸਾਹਿਬ ਦੇ ਉੱਤੇ, ਤੇ ਮੈਂ ਤੇ ਲੱਖਾ। ਅਸੀਂ ਲੱਗੇ ਕਿਹੜੇ ਕੰਮ ਤੇ ਹੈ ਕਿ ਪੰਜਾਬ ਚੋਂ ਨਸ਼ਾ ਜੈਨੂਅਨਲੀ, ਡਰਾਮੇ ਲਈ ਨਹੀਂ, ਗੈਲਰੀ ਪਲੇ ਨਹੀਂ, ਜੈਨੂਅਨਲੀ ਕਿਵੇਂ ਖਤਮ ਕੀਤਾ ਜਾ ਸਕਦਾ ਹੈ, ਕਾਲਾ ਪਾਣੀ ਕਿਵੇਂ ਰੋਕੀਏ ਔਰ ਸਿੱਧਾ ਜਿਹੜਾ ਅੰਮ੍ਰਿਤ ਵਰਗਾ ਪਾਣੀ ਸੀ ਉਹ ਸਾਹਮਣੇ ਆਵੇ, ਜਾਂ ਜਿੰਨੀਆਂ ਵੀ ਕੋਈ ਨਜਾਇਜ਼ ਮਾਈਨਿੰਗ ਹੁੰਦੀ ਹੈ, ਜਾਂ ਜੋ ਸਾਡਾ ਮਸਲਾ ਹੈ ਕਿ ਡੋਮੀਸਾਈਲ ਦਾ ਕਾਨੂੰਨ ਕਿਵੇਂ ਬਣ ਸਕਦਾ ਹੈ, ਇਹਦੀਆਂ ਵਗੈਰਾ ਵਗੈਰਾ। ਅਸੀਂ ਕਾਫੀ ਗੱਲਾਂ ਤੇ ਪੂਰੇ ਪੰਜਾਬ 'ਚ ਇੱਕ ਵਹਿਨ ਲੈ ਕੇ ਨਿਕਲੇ ਹਾਂ, ਜਿਹਦੀ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਔਰ ਜਿੰਨੇ ਵਹਿਨ ਦੇ ਮੈਂਬਰ ਨੇ ਸਾਡੇ, ਮੈਂ ਕੱਲ੍ਹ ਹੀ ਸੀ, ਪਰਸੋਂ ਸਾਡੇ ਉੱਥੇ ਗੁਰਦੀਪ ਸਿੰਘ ਨੇ, ਲਾਇਰ ਨੇ, ਉਹ PhD ਵੀ ਕਰ ਰਹੇ ਨੇ, ਵਕਾਲਤ ਵੀ ਕਰ ਰਹੇ ਨੇ, ਅੰਬੇਡਕਰ ਸੁਸਾਇਟੀ ਵੀ ਚਲਾਉਂਦੇ ਨੇ। ਉਹਨਾਂ ਦੇ ਸਹੁਰਿਆਂ ਦੇ ਘਰ ਤੇ ਜਿੱਥੇ ਉਹ ਰਹਿੰਦੇ ਨੇ ਹਮਲਾ ਹੋਇਆ 25 ਬੰਦਿਆਂ ਦਾ। ਲੂੰਬਾ ਜੀ ਨਾਲ ਕੀ ਹੋਇਆ ਹੈ? ਸਾਡੇ ਨਾਲ ਵਹਿਨ ਚ ਪੂਰੇ ਮੋਗਾ, ਕੋਟ ਈਸੇ ਖਾਂ ਵੱਲ ਸਾਰੇ ਨਾਲ ਘੁੰਮ ਰਹੇ ਸੀਗੇ। ਇਹਨਾਂ ਦੋਵਾਂ ਇਨਸਾਨਾਂ ਤੇ, ਇੱਕ ਤਾਂ ਨਸ਼ਾ ਛੁਡਾਊ ਕਮੇਟੀ ਦੇ ਮੈਂਬਰ ਨੇ ਜਾਂ ਪ੍ਰਧਾਨ ਨੇ ਕਹਿ ਲਓ, ਇਹਨਾਂ ਤੇ ਜ਼ਿੰਦਗੀ 'ਚ ਕਦੇ ਵੀ, ਸਰਦਾਰ ਬਖਤੌਰ ਸਿੰਘ ਜੀ, ਜ਼ਿੰਦਗੀ 'ਚ ਕਦੇ ਵੀ ਨਾ ਕੋਈ ਰਿਪੋਰਟ ਹੋਈ ਹੈ, ਨਾ ਕੋਈ ਕੇਸ ਹੋਇਆ ਹੈ, ਕਦੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਔਰ ਸਿੱਧਾ ਚੱਕ ਕੇ ਕੀ ਪਾਇਆ ਜਾਂਦਾ ਹੈ? ਪਾਸਕੋ।
NDPS। ਮਤਲਬ ਤੁਸੀਂ ਸੋਚੋ, ਇਹੋ ਜਿਹੀਆਂ ਧਾਰਾਵਾਂ ਤੁਸੀਂ ਸੁਣ ਕੇ ਡਰ ਜਾਓ, ਯਾਰ ਇਹੋ ਜਿਹਾ ਕੀ ਕੀਤਾ ਹੋਊਗਾ ਇਹਨਾਂ ਨੇ। ਤੇ ਜੇ ਤੁਸੀਂ ਉਹਦੀ ਡਿਟੇਲ 'ਚ ਜਾਓ, ਕੋਟ ਈਸੇ ਖਾਂ ਕੋਲੇ ਗੁਰਦੁਆਰਾ ਸਾਹਿਬ, ਕੀ ਨਾਂ ਸੀ ਗੁਰਦੁਆਰਾ ਸਾਹਿਬ? ਨਿੰਗ ਛਾਉਣੀ ਨਿਹੰਗ ਦਾ ਜੀ।
ਛਾਉਣੀ ਨਹੀਂ ਹੁੰਦਾ।
ਉੱਥੇ ਜਾਂਦੇ ਨੇ, ਉੱਥੇ ਇਹਨਾਂ ਨੇ ਨਸ਼ਾ ਛਡਾਊ ਵਾਲੇ ਮਾਮਲੇ 'ਚ ਸਾਰੇ ਲੋਕਾਂ ਨੂੰ ਸੱਦਿਆ ਸੀ ਜਾਗਰਤੀ ਫੈਲਾਉਣ ਲਈ। ਉੱਥੇ ਇਹਨਾਂ ਨੇ ਇੱਕ ਗੁਰਦੁਆਰਾ ਸਾਹਿਬ 'ਚ ਦੇਖਿਆ ਇੱਕ ਲੜਕੀ ਨਸ਼ੇ ਧੁੱਤ ਹੋ ਕੇ ਲੰਗਰ ਹਾਲ 'ਚ ਬੈਠੀ ਹੋਈ ਹੈ। ਤਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਦੱਸਿਆ ਜੀ ਇਹ ਹਰ ਰੋਜ਼ ਲੜਕੀ ਖਾ ਲੈਂਦੀ ਹੈ। ਤੇ ਇਹਨਾਂ ਨੇ ਲੱਗਿਆ ਯਾਰ ਇਹ ਤਾਂ ਗਲਤ ਗੱਲ ਆ, ਆਪਾਂ ਇਹਦਾ ਕੁਝ ਕਰੀਏ। ਇਹ ਉਸ ਤੋਂ ਬਾਅਦ ਉਹਦੇ ਘਰ ਜਾਂਦੇ ਨੇ, ਘਰ ਜਾ ਕੇ ਨਾਲ ਇਹਨਾਂ ਦੇ 7-8 ਮੋਤਬਰ ਬੰਦੇ ਨੇ ਉੱਥੋਂ ਦੇ, ਜਿਹਦੇ ਸਬੂਤ ਵੀ ਹੈਗੇ ਨੇ ਇਹਨਾਂ ਦੇ ਕੋਲੇ, ਔਰ ਇਹਨਾਂ ਨੇ ਉੱਥੇ ਉਹਦੀ ਵੀਡੀਓ ਵੀ ਬਣਾਈ ਹੈ ਔਰ ਉਹਨੇ ਸਾਰਾ ਕੁਝ ਐਕਸਪਲੇਨ ਕੀਤਾ। ਸਭ ਤੋਂ ਵੱਡੀ ਪ੍ਰੋਬਲਮ ਕੀ, ਹੁਣ ਮੈਂ ਤੁਹਾਨੂੰ ਅਸਲ ਗੱਲ ਤੇ ਆਉਣਾ ਹੈ। ਉੱਥੇ ਇੱਕ ਦਵਾਈਆਂ ਦੀ ਦੁਕਾਨ ਹੈ ਜਿਹਦੇ ਤੇ ਲਾਈਨਾਂ ਲੱਗ ਕੇ ਲਾਈਨਾਂ ਲੱਗਦੀਆਂ ਨੇ ਔਰ ਉੱਥੇ ਨਸ਼ਾ ਵੇਚਿਆ ਜਾਂਦਾ। ਉਹਦੇ ਤੇ ਇੱਕ ਵਾਰੀ ਰੇਡ ਵੀ ਹੋ ਚੁੱਕੀ ਹੈ। ਖੈਰ ਰੇਡ ਤੁਹਾਨੂੰ ਪਤਾ, ਰੇਡ ਤੋਂ ਪਹਿਲਾਂ ਦੱਸ ਦਿੱਤਾ ਜਾਂਦਾ ਹੈ ਤੇ ਸਾਰਾ ਕੁਝ ਸਾਫ਼ ਕਰ ਲਓ ਜੀ,
ਬਾਈ ਜੀ, ਫੋਨ ਬੰਦ ਕਰੋ ਯਾਰ, ਕਿਹਦੇ ਹੈ?
ਇਹ ਸਾਫ਼ ਕਰ ਦਿੱਤਾ ਜਾਂਦਾ ਹੈ। ਹੁਣ ਉਸ ਮਾਮਲੇ 'ਚ ਜਦੋਂ ਇਹਨਾਂ ਨੇ ਉਸ ਲੜਕੀ ਨੇ ਉਹਦਾ ਨਾਂ ਲਿਆ ਉਸ ਦੁਕਾਨ ਦਾ ਕਿ ਉਹ ਫਲਾਨੀ ਜਗ੍ਹਾ ਤੇ ਦੁਕਾਨ ਹੈ, ਤਾਂ ਉਹਨਾਂ ਨੂੰ ਇਹ ਗੱਲ ਅੱਖਰੀ। ਔਰ ਉਸ ਤੋਂ ਪਹਿਲਾਂ ਇੱਕ ਬੰਦੇ ਦਾ ਨਾਂ ਇਹਨਾਂ ਨੇ ਸ਼ਿਕਾਇਤ ਕੀਤੀ ਸੀ, ਡੀਜੀਪੀ ਨੂੰ ਲੈਟਰ ਭੇਜਿਆ ਸੀ, ਮੁੱਖ ਮੰਤਰੀ ਨੂੰ ਵੀ ਭੇਜਿਆ ਸੀ, ਲੈਟਰ ਭੇਜਿਆ ਸੀ ਡੀਜੀਪੀ ਨੂੰ ਕਿ ਆ ਫਲਾਨਾ ਬੰਦਾ ਬਹੁਤ ਮਸ਼ਹੂਰ ਪੈਡਲਰ ਆ ਉੱਥੋਂ ਦਾ, ਕੋਟ ਈਸੇ ਖਾਂ ਦੇ ਆਸੇ-ਪਾਸੇ ਸਾਰੇ, ਇਹਨੂੰ ਤੁਸੀਂ ਇਹਦੀ ਜਾਂਚ ਕਰੋ। ਉੱਤੋਂ ਇਨਕੁਆਰੀ ਮਾਰਕ ਹੋ ਗਈ ਔਰ ਜਿਹੜੇ ਐਸਪੀ ਸਾਹਿਬ ਉੱਥੇ ਇਨਕੁਆਰੀ ਕਰ ਰਹੇ ਸੀ ਉਹਨਾਂ ਦੇ ਉਹ ਨਜ਼ਦੀਕੀ ਸੀ, ਉਹਨਾਂ ਨੇ ਇਹਨਾਂ ਨੂੰ ਬੁਲਾਇਆ, ਧਮਕਾਇਆ, ਬੜਾ ਚਿਰ ਲਾਇਆ ਕਿ ਵਾਪਸ ਲਓ। ਇਹ ਕਹਿੰਦੇ ਜੀ ਵਾਪਸ ਕਿਉਂ ਲਈਏ, ਤੁਹਾਨੂੰ ਉੱਤੋਂ ਮਾਰਕ ਹੋ ਕੇ ਆਈ ਹੈ, ਇਹਦੀ ਰਿਪੋਰਟ ਦੀ ਜਾਂਚ ਕਰੋ। ਉਸ ਜਾਂਚ ਦੀ ਰਿਪੋਰਟ ਆ ਹੋਈ ਹੈ ਜਿਹੜਾ ਤੁਹਾਡੇ ਸਾਹਮਣੇ ਹੈ। ਇਹਨਾਂ ਨੇ ਵੇਖਿਆ, ਉਹ ਹੋਇਆ, ਇਹਨਾਂ ਨੇ ਉਸ ਲੜਕੀ ਨੂੰ ਉੱਥੇ ਸਮਝਾਇਆ, ਉਹਨੂੰ ਜਾ ਕੇ ਉਹਦੇ ਟੈਸਟ ਵੀ ਕਰਾਇਆ ਸੀ ਤੁਸੀਂ, ਟੈਸਟ ਵੀ ਕਰਾਇਆ ਔਰ ਪੁਲਿਸ ਸਟੇਸ਼ਨ ਲੈ ਕੇ ਗਏ, ਇਲਾਜ ਸ਼ੁਰੂ ਕਰਾਇਆ, ਪੁਲਿਸ ਸਟੇਸ਼ਨ ਲੈ ਕੇ ਗਏ, ਪੁਲਿਸ ਸਟੇਸ਼ਨ 'ਚ ਉਹਦਾ ਬਿਆਨ ਹੋਇਆ।
ਹਾਂਜੀ, ਟੈਸਟ ਵੀ, ਉਹਦਾ ਇਲਾਜ ਸ਼ੁਰੂ ਕਰਾਇਆ।
ਫਿਰ ਉਸ ਤੋਂ ਬਾਅਦ ਇਹ ਵਾਪਸ ਆ ਗਏ, ਲੈ ਵੀ ਹੁਣ ਹੱਥ ਕਾਨੂੰਨ ਦੇ ਹੱਥ ਗੱਲ ਆ ਗਈ, ਹੁਣ ਕੁਝ ਹੋ ਜਾਊਗਾ। ਔਰ ਉਸ ਕਾਨੂੰਨ ਨੇ ਆਪਦੇ ਹੱਥ ਇਹੋ ਜਿਹਾ ਜਲਵਾ ਵਿਖਾਇਆ। ਕਿੰਨੇ ਦਿਨਾਂ ਬਾਅਦ ਪਰਚਾ ਹੁੰਦਾ ਤੁਹਾਡੇ ਤੇ?
20 ਦਿਨਾਂ ਬਾਅਦ।
20 ਦਿਨਾਂ ਬਾਅਦ ਉਸੇ ਲੜਕੀ ਦਾ ਇੱਕ ਬਿਆਨ ਲਿਆ ਜਾਂਦਾ ਹੈ ਔਰ ਉਹ ਬਿਆਨ ਟੋਟਲੀ ਜਿਹਦਾ ਬੇਸ ਬਣਾ ਕੇ ਇਹਨਾਂ ਤੇ ਪਰਚਾ ਕੀਤਾ ਗਿਆ।
ਸਾਡੇ ਨਾਲ ਪਹਿਲਾਂ ਖੜੀ ਆ।
ਮੋੜ ਪਿੱਛੇ ਪਾ ਕੇ ਲੜਦੇ ਆ
ਲੜਕੀ ਦਾ ਬਲਰ ਹੈ ਨਾ ਚਿਹਰਾ, ਹਾਂ, ਉਹਦਾ ਨਾਂ ਤੇ ਉਹ ਨਾ ਦੱਸਿਓ
ਹਾਂਜੀ।
ਸਭ ਕੁਝ ਬਲਰ ਗੁਪਤ ਆ।
ਜੇ ਪਲੀਜ਼।
ਜੇ ਅਸੀਂ ਇਹਦੇ ਨਾਲ ਕੋਈ ਗਲਤ ਕੀਤਾ ਹੁੰਦਾ, ਸਾਡੇ ਨਾਲ ਖੜ ਕੇ ਇਹ ਫੋਟੋ ਨਾ ਪਾਉਂਦੇ ਬੱਚੇ।
ਇਸ ਤੋਂ ਬਾਅਦ ਕੀ ਹੁੰਦਾ ਸਰ ਕਿ ਇਸ ਤੋਂ ਵੀ ਅਹਿਮ ਗੱਲ ਕੀ ਹੈ ਕਿ ਜੋ ਮੈਨੂੰ ਇਹਨਾਂ ਨੇ ਵੀ ਦੱਸਿਆ ਔਰ ਵਕੀਲ ਸਾਹਿਬ ਨੇ ਵੀ ਦੱਸਿਆ ਕਿ 164 ਦਾ ਜੋ ਬਿਆਨ ਹੁੰਦਾ, ਖੈਰ ਉਹ ਜੱਜਾਂ ਤੱਕ ਸੀਮਤ ਹੁੰਦਾ, ਕਿ ਉੱਥੇ ਜੋ ਉਹਨੇ ਬਿਆਨ ਦਿੱਤਾ ਉਹਦੇ ਵਿੱਚ ਇਹਨਾਂ ਦਾ ਕੋਈ ਜ਼ਿਕਰ ਹੀ ਨਹੀਂਗਾ।
ਪਹਿਲੇ
ਜੋ 164 ਦਾ ਦਿੱਤਾ ਪਹਿਲੇ 'ਚ ਵੀ ਔਰ 164 ਦਾ ਬਾਅਦ 'ਚ ਕੋਰਟ 'ਚ ਵੀ ਦਿੱਤਾ, ਉਹ 'ਚ ਵੀ ਜ਼ਿਕਰ ਨਹੀਂ ਇਹਨਾਂ ਨੇ ਦੱਸਿਆ, ਕਿਉਂਕਿ 164 ਦਾ ਬਿਆਨ ਸਾਡੇ ਕੋਲੇ ਤਾਂ ਆ ਨਹੀਂ ਸਕਦਾ ਗਾ।
ਕੋਰਟ 'ਚ ਦਿੱਤਾ, ਉਹ 'ਚ ਵੀ ਸਾਡਾ ਜ਼ਿਕਰ ਹੈ।
ਜੋ ਉੱਥੇ ਜਿਰ੍ਹਾ ਹੋਈ ਜੱਜ ਦੇ ਸਾਹਮਣੇ ਹੋਇਆ, ਵਕੀਲ ਨੇ ਦੱਸਿਆ ਔਰ ਇਹਨਾਂ ਨੇ ਦੱਸਿਆ, ਜ਼ਿਕਰ ਵੀ ਨਹੀਂਗਾ। ਔਰ ਹੁਣ ਤੁਸੀਂ ਦੱਸੋ ਪਾਸਕੋ ਲਾਉਣ ਦਾ ਮਤਲਬ ਕੀ ਹੈ ਕਿ ਬੇਲ ਨਾ ਮਿਲੇ, ਜਲਦੀ ਡਰਾਇਆ ਜਾਵੇ ਔਰ ਇਹ ਸਮਝੌਤਾ ਕਰਨ ਪਿੱਛੋਂ ਦੀ ਜਾ ਕੇ, ਜਿਵੇਂ ਸਾਡੇ ਹੋਰ ਟੀਮ ਦੇ ਮੈਂਬਰਾਂ ਨਾਲ ਕੀਤਾ ਜਾ ਰਿਹਾ, ਜਿਵੇਂ ਆ ਚਾਹਲ ਪਿੰਡ 'ਚ ਕੀਤਾ ਜਾ ਰਿਹਾ। ਇਹ ਜਿਹੜਾ ਧੱਕਾਸ਼ਾਹੀ ਹੈ, ਇਹ ਜਿਹੜਾ ਡਰਾਮਾ ਹੋ ਰਿਹਾ ਹੈ ਕਿ ਨਸ਼ੇ ਵਾਲੀ ਚੀਜ਼ ਜਿਹੜੀ ਉੱਤੋਂ ਮਾਰਕ ਹੋ ਕੇ ਆਈ ਹੈ ਰਿਪੋਰਟ, ਉਸ ਦੁਕਾਨ ਬਾਰੇ ਔਰ ਉਸ ਪੈਡਲਰ ਬਾਰੇ ਜਾਂ ਇੱਕ ਪੁਲਿਸ ਵਾਲੇ ਬਾਰੇ ਜਿਹਦੇ ਤਾਲੁਕਾਤ ਆ ਰਹੇ, ਉਹਨਾਂ ਬਾਰੇ ਕੋਈ ਜਾਂਚ ਹੋ ਰਹੀ ਹੈ ਨਾ? ਜਿਹੜਾ ਬੰਦਾ ਉਹਦੀ ਗੱਲ ਉਠਾਊਗਾ ਉਹਨਾਂ ਤੇ ਗੱਲ ਕਰਾਂਗੇ। ਇਹਨਾਂ ਦੇ ਉੱਤੇ ਪਹਿਲਾਂ ਕੋਈ ਪਰਚਾ ਹੈ? ਇਹਨਾਂ ਦਾ ਕੋਈ ਟਰੈਕ ਰਿਕਾਰਡ ਹੈ? ਨਸ਼ਾ ਛਡਾਉਣ ਵਾਲੀ ਕਮੇਟੀ ਦੇ ਨੇ, ਔਰ ਤੁਹਾਨੂੰ ਪਤਾ ਹੈ ਜਿਹੜੇ ਨਸ਼ਾ ਛਡਾਉਣ ਵਾਲੇ ਜਾਂ ਨਸ਼ੇ ਨੂੰ ਐਕਸਪੋਜ਼ ਕਰਨ ਵਾਲੇ ਹੋਣ, ਉਹਨਾਂ ਦੇ ਉਲਟ ਪੁਲਿਸ ਕਿੰਨੀ ਕੁ ਹੁੰਦੀ ਹੈ ਤੇ ਕਿਉਂ ਹੁੰਦੀ ਹੈ? ਉਹ ਕੋਈ ਸਬੂਤ ਤਾਂ ਦਿਓ। ਤੁਹਾਡੇ ਕੋਲੇ 164 ਦਾ ਬਿਆਨ ਆ ਗਿਆ, ਤੁਸੀਂ ਉਹਦੇ ਬੇਸ ਤੇ ਕੀ ਕਰ ਰਹੇ ਹੋ? ਇਹ ਵਜ੍ਹਾ ਕੀ ਹੋ ਰਹੀ ਹੈ ਕਿ ਸਾਨੂੰ ਰੋਕਿਆ ਜਾਵੇ? ਕਾਰਨ ਹੁੰਦਾ ਹੈ ਕਿ ਪਾਰਟੀਆਂ ਵਾਲੇ ਬੋਲਦੇ ਨੇ ਤਾਂ ਉਹਨਾਂ ਦੀ ਕ੍ਰੈਡੀਬਿਲਟੀ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੁੰਦੀ ਹੈ। ਜਦੋਂ ਪਾਰਟੀਆਂ ਬੋਲਦੇ ਨੇ ਤਾਂ ਉਹਨਾਂ ਵੱਲ ਹੱਥ ਕਰ ਦਿੰਦੇ, ਤੁਹਾਡੇ ਵੇਲੇ ਕੀ ਹੋਇਆ। ਔਰ ਇਹ ਸਹੀ ਵੀ ਹੈ ਗੱਲ। ਇਹ ਤੋਂ ਪਿਛਲਿਆਂ ਨੇ ਕੀ ਕਰਤੂਤ ਕੀਤੀ ਸੀ, ਸਹੁੰ ਵੀ ਖਾ ਗਏ ਸੀ, ਮੈਨੂੰ ਲੱਗਦਾ ਤੁਹਾਡੇ ਕੋਲੇ ਹੀ ਇੱਥੇ ਨੇੜੇ ਆ ਕੇ ਖਾਧੀ ਸੀ, ਤੇ ਫਿਰ ਕੀ ਜਲਵੇ ਹੋਏ। ਉਦੋਂ ਪਿਛਲਿਆਂ ਤੇ ਤਾਂ ਇਹੀ ਇਲਜ਼ਾਮ ਲੱਗਦਾ ਕਿ ਸ਼ੁਰੂ ਹੀ ਇਹਨਾਂ ਨੇ ਕਰਾਇਆ, ਤਾਂ ਉਹਨਾਂ ਦੀ ਗੱਲ ਦੀ ਕ੍ਰੈਡੀਬਿਲਟੀ ਨਹੀਂ ਹੁੰਦੀ। ਤੇ ਜਦੋਂ ਅਸੀਂ ਬੋਲਦੇ ਆਂ ਤਾਂ ਇਹਨਾਂ ਨੂੰ ਦੁੱਖ ਲੱਗਦਾ, ਫਿਰ ਇਹ ਸਾਨੂੰ ਉਲਝਾਉਂਦੇ ਨੇ। ਪਹਿਲਾਂ ਟੀਮ ਵਾਲਿਆਂ ਨੂੰ, ਹੁਣ ਸਾਡੇ ਤੇ ਵੀ ਕਰਨਗੇ ਕੁਛ ਨਾ ਕੁਛ। ਇਹ ਇਹਨਾਂ ਨੇ ਇੱਕ ਸਿਸਟਮ ਬਣਾ ਲਿਆ ਕਿ ਜਿਹੜਾ ਬੰਦਾ ਬੋਲੇ ਉਹਨੂੰ ਚੁੱਪ ਕਰਾਓ ਤੇ ਆਪਦਾ ਡਰਾਮਾ ਪੇਸ਼ ਕਰੋ। ਮੈਨੂੰ ਦੱਸੋ, ਤੁਸੀਂ ਸਾਰੇ ਗਵਾਹ ਹੋ, ਸਾਰੇ ਬਹੁਤ ਹੀ ਸਮਝਦਾਰ ਹੋ। ਤਿੰਨ ਡੀਜੀਪੀਆਂ ਦੀਆਂ ਰਿਪੋਰਟਾਂ ਨੇ, ਮਿਸਟਰ ਚਤੋਪਾਧਿਆਏ, ਮਿਸਟਰ ਸ਼ਸ਼ੀਕਾਂਤ ਔਰ ਸਰਦਾਰ ਹਰਪ੍ਰੀਤ ਸਿੰਘ ਸਿੱਧੂ, ਉਹਨਾਂ ਦੀਆਂ ਰਿਪੋਰਟਾਂ ਕੱਢੋ ਬਾਹਰ, ਕਰੋ ਕਾਰਵਾਈ, ਚਲਾਓ ਬੁਲਡੋਜ਼ਰ।
ਆ ਹੁਣੇ ਜਿਹੇ ਹੀ ਇੱਕ ਤਾਂ ਤੁਹਾਡੇ ਹੀ ਨੇੜੇ ਤੇੜੇ ਨਿਕਲਿਆ ਕੇਸ, ਹੋਰ ਵੀ ਬੜੇ ਚਲਾਉਂਗੇ ਬੁਲਡੋਜ਼ਰ। ਇਹ ਗੈਲਰੀ ਪਲੇ ਹੋ ਰਿਹਾ ਸਰ, ਔਰ ਮੈਨੂੰ ਤਾਜੁਬ ਹੋ ਰਿਹਾ ਨਸ਼ੇ ਦੀ ਗੱਲ ਕਰਨ ਵਾਲੇ ਜਿਹੜੇ ਸਭ ਤੋਂ ਉੱਪਰ ਨੇ, ਕਸਟੋਡੀਅਨਾਂ ਦੇ ਨੇ ਆਪਦੇ ਆਪ ਨੂੰ, ਉਹਨਾਂ ਤੇ ਕੀ ਕੀ ਇਲਜ਼ਾਮ ਲੱਗਦੇ ਨੇ, ਕਿਵੇਂ ਹਰ ਰੋਜ਼ 5 ਵਜੇ ਤੋਂ ਬਾਅਦ ਅਨਅਵੇਲੇਬਲ ਹੋ ਜਾਂਦੇ ਨੇ ਸ਼ਰਾਬ ਕਰਕੇ। ਔਰ ਜਿਹੜੇ ਬੰਦੇ ਹੋਰ ਆ ਕੇ ਉੱਥੋਂ ਕਹਿ ਰਹੇ ਅਸੀਂ ਬੁਲਡੋਜ਼ਰ ਚਲਾਵਾਂਗੇ, ਉਹਨਾਂ ਤੇ ਕੇਸ ਚੱਲ ਰਹੇ ਨੇ ਸ਼ਰਾਬ ਦੇ। ਚਲੋ ਕੋਈ ਗੱਲ ਨਹੀਂ, ਹੋ ਸਕਦਾ ਪੋਲੀਟੀਕਲੀ ਹੋਣ, ਸਾਰੇ ਲੋਕਾਂ ਨੂੰ ਦੀਂਹਦਾ ਨਾ ਹੋਵੇ ਉਹ, ਪਰ ਬੰਦਿਓ ਰੱਬ ਦਿਓ, ਜਿਹੜੇ ਇਹਨਾਂ ਗੱਲਾਂ ਨੂੰ ਕਰ ਰਹੇ ਨੇ, ਦੱਸ ਤਾਂ ਦਿਓ। ਔਰ ਕਮਾਲ ਦੀ ਗੱਲ ਹੈ, ਪਾਸਕੋ ਇਹਨਾਂ ਤੇ ਵੀ ਨਹੀਂ ਲਾਇਆ। ਇਹ ਇਨਡਾਇਰੈਕਟਲੀ ਕਿਵੇਂ ਲਾਇਆ, ਤੁਹਾਨੂੰ ਇਹ ਦੱਸਣਗੇ ਕਿ ਜਿਹੜੀ ਕਿਸੇ ਲੇਡੀ ਤੇ ਲਾਇਆ ਇਹਨਾਂ ਨੇ, ਉਹਦੇ ਬਾਰੇ ਰਿਪੋਰਟਿੰਗ ਕੀਤੀ, ਵਿੱਚ ਇਹਨਾਂ ਨੂੰ ਫਸਾਤਾ, ਸਿਰਫ ਫਸਾਉਣ ਲਈ ਕਿ ਡਰ ਜਾਣ, ਇਹ ਗੱਲ ਨਾ ਕਰਨ। ਇੱਕ ਵਾਰੀ ਲੱਖਾ ਗੱਲ ਕਰ ਲੇ, ਫਿਰ ਤੁਸੀਂ ਕਰ ਲਿਓ ਜੀ। ਉਸ ਤੋਂ ਬਾਅਦ ਤੁਸੀਂ ਪਲੀਜ਼ ਜੋ ਪੁੱਛਣਾ ਹੋਇਆ ਬੇਬਾਕੀ ਨਾਲ ਪੁੱਛਿਓ ਜੇ। ਅਸੀਂ ਇੰਨੀ ਦੂਰੋਂ ਇਸੇ ਲਈ ਆਏ ਕਿ ਤੁਹਾਡੇ ਨਾਲ ਗੱਲਾਂ ਕਰ ਸਕੀਏ।
ਸਰਕਾਰ ਇੱਕ ਡਰਾਮਾ ਕਰ ਰਹੀ ਆ ਯੁੱਧ ਨਸ਼ਿਆਂ ਵਿਰੁੱਧ। ਜਿਵੇਂ ਅਮਿਤੋਜ ਨੇ ਦੱਸਿਆ ਕਿ ਤਿੰਨ ਵੱਡੇ ਅਧਿਕਾਰੀਆਂ ਦੀਆਂ ਰਿਪੋਰਟਾਂ ਕਿਉਂ ਨਹੀਂ ਜਨਤਕ ਕੀਤੀਆਂ ਜਾ ਰਹੀਆਂ। ਇਹਨਾਂ ਦਾ ਇੱਕ AIG ਹੁੰਦਾ ਸੀ ਰਾਜਜੀਤ, ਇੱਕ ਸ਼ਾਇਦ ਇੰਸਪੈਕਟਰ ਸੀ ਇੰਦਰਜੀਤ, ਕਿ ਉਹਨਾਂ ਦੇ ਘਰ ਢਾਹ ਤੇ ਬੁਲਡੋਜ਼ਰ ਚੱਲ ਗਿਆ, ਉਹ ਬੰਦੇ ਫੜੇ ਤੱਕ ਨਹੀਂ ਗਏ। ਐਡੇ ਐਡੇ ਬੰਦੇ ਸ਼ਾਮਲ ਨੇ, ਵੱਡੇ ਵੱਡੇ ਕੇ ਪੁਲਿਸ ਦੇ ਅਧਿਕਾਰੀ, IPS ਸ਼ਾਮਲ ਨੇ, ਉਹਨਾਂ ਦੇ ਕੋਈ ਕਾਰਵਾਈ ਨਹੀਂ। ਇੱਥੇ ਗਰੀਬ ਮਾਤੜ ਦਾ ਘਰ ਢਾਹ ਦਿੰਦੇ ਆ। ਉਹ ਇੱਕ ਡਰਾਮਾ ਲੋਕਾਂ ਕਰੇ ਮੀਡੀਆ 'ਚ ਕ੍ਰੀਏਟ ਕਰ ਦਿੰਦੇ, ਦੇਖੋ ਜੀ ਬਹੁਤ ਵੱਡੀ ਕਾਰਵਾਈ ਕਰ ਰਹੀ ਹੈ ਸਰਕਾਰ। ਤੁਹਾਡੇ ਸਾਹਮਣੇ ਮੈਂ ਉਦਾਹਰਨ ਬੈਠਾ, ਤੁਸੀਂ ਬਠਿੰਡੇ ਤੋਂ, ਮੈਂ ਵੀ ਬਠਿੰਡੇ ਦਾ, ਆਪਾਂ ਜਾਣਦੇ ਇੱਕ ਦੂਜੇ ਨੂੰ। ਕੀ ਮੈਂ ਨਸ਼ਾ ਖਾਣ ਵਾਲਾ, ਪੀਣ ਵਾਲਾ ਜਾਂ ਵੇਚਣ ਵਾਲਾ? ਤਰਨ ਤਾਰਨ ਦੇ ਵਿੱਚ ਮੇਰੇ ਤੇ ਵੀ 2 ਸਾਲ ਪਹਿਲਾਂ ਚਿੱਟਾ ਵੇਚਣ ਦਾ ਪਰਚਾ ਦਿੱਤਾ ਹੋਇਆ, ਹਲੇ ਵੀ ਉਵੇਂ ਪਿਆ। ਇਹ ਸਾਡੀ ਟੀਮ ਦੇ ਮੈਂਬਰ ਆ ਮਹਿੰਦਰਪਾਲ ਸਿੰਘ ਲੂੰਬਾ, ਇਹਨਾਂ ਬਾਰੇ ਜਾਣਦੇ ਹੋ। ਏਸੀਆਂ ਵਾਲੀ ਬੀਬੀ ਮਸ਼ਹੂਰ ਹੋਈ ਸੀਗੀ, ਮੋਗੇ ਵਾਲੀ MLA, ਜਿਹੜੀ ਹਸਪਤਾਲ ਦੇ ਵਿੱਚੋਂ ਏਸੀ ਲਾਹ ਕੇ ਆਪਦੇ ਘਰੇ ਲੈ ਗਈ ਸੀ। ਤੇ ਇਹ ਖੁਲਾਸੇ ਇਹਨਾਂ ਨੇ ਕੀਤੇ ਸੀਗੇ ਉਦੋਂ, ਉਦੋਂ ਤੋਂ ਇਹ ਟਾਰਗੇਟ ਤੇ ਨੇ। ਤੇ ਹੁਣ ਇਹਨਾਂ ਦੇ ਉੱਤੇ ਲਿਆ ਕੇ NDPS act ਦੇ ਨਾਲ ਤੇ ਪਾਸਕੋ ਐਕਟ ਲਾ ਕੇ ਇਹ ਦੋ ਬੰਦੇ ਆ, ਸੁਖਦੀਪ ਸਿੰਘ ਭੰਮ ਤੇ ਮਹਿੰਦਰਪਾਲ ਸਿੰਘ ਲੂੰਬਾ।
ਇਹ ਪਹਿਲਾਂ ਵੀ DC ਨਾਲ ਪੰਗਾ ਪਿਆ, ਉਹ ਵੀ ਦੱਸ ਦਿਓ।
ਇਹ ਸਾਰੀਆਂ ਰਿਪੋਰਟਾਂ, ਖਬਰਾਂ, ਇਹਨਾਂ ਦੀ ਨਸ਼ਾ ਛੁਡਾਊ ਕਮੇਟੀ ਬਣੀ ਹੋਈ ਹੈ, ਲਗਾਤਾਰ ਨਸ਼ਿਆਂ ਦੇ ਖਿਲਾਫ ਗੱਲ ਕਰ ਰਹੇ ਹੈ।
2019 ਦੇ ਵਿੱਚ ਵੀ ਬਾਈ।
ਇਹਨਾਂ ਨੇ ਗੁਰਚਰਨ ਸਿੰਘ ਦੇ ਖਿਲਾਫ ਇੱਕ DGP ਕੋਲੇ ਸ਼ਿਕਾਇਤ ਦਰਜ ਕਰਾਈ ਸੀ ਕਿ ਵੀ ਇਹ ਗੁਰਚਰਨ ਸਿੰਘ ਵੱਡਾ ਸਮਗਲਰ ਆ, ਇੰਨੇ NDPS ਦੇ ਮੁਕੱਦਮੇ ਦਰਜ ਹੈ, ਇਹਦੀ ਕਾਰਵਾਈ ਤੇ ਕੀਤੀ ਜਾਵੇ। ਉਹ ਘੁੰਮ ਘੁਮਾ ਕੇ SP headquarter ਨੇ ਬਾਲ ਕ੍ਰਿਸ਼ਨ ਸਿੰਗਲਾ, ਅੱਜ ਕੱਲ੍ਹ ਮੋਗੇ ਲੱਗੇ ਹੋਏ ਆ, ਉਹਨਾਂ ਕੋਲੇ ਆਉਂਦੀ ਹੈ। ਉਹ ਇਹਨਾਂ ਨੂੰ ਬੁਲਾ ਕੇ ਕਹਿੰਦੇ ਵੀ ਭਾਈ ਇਹ ਰਿਪੋਰਟ ਆਵਦੀ ਵਾਪਸ ਲੈ ਲਾ।
ਭਗਵੰਤ ਸਿਆਂ, ਜੇ ਤੇਰੇ 'ਚ ਹਿੰਮਤ ਹੈ, ਜੇ ਤੇਰੇ ਜੁਰਤ ਹੈ, ਤੇਰੇ ਲਾਏ ਹੋਏ ਐਸਪੀ, ਤੇਰੇ ਲਾਏ ਹੋਏ ਐਸਐਸਪੀ ਸ਼ਰੇਆਮ ਜਿਹੜੇ ਬੰਦੇ ਨਸ਼ਿਆਂ ਦੇ ਖਿਲਾਫ ਕੰਮ ਕਰਦੇ ਆ, ਉਹਨਾਂ ਨੂੰ ਬੁਲਾ ਕੇ ਧਮਕੀਆਂ ਦਿੰਦੇ ਆ ਵੀ ਆਹ ਰਿਪੋਰਟ ਵਾਪਸ ਲੈ, ਨਹੀਂ ਤੇਰੇ ਖਿਲਾਫ ਕਾਰਵਾਈ ਹੋ ਜੂ, ਤੇ ਹੋ ਵੀ ਗਈ। ਨਸ਼ਿਆਂ ਖਿਲਾਫ ਲੜਨ ਵਾਲੇ ਬੰਦੇ, ਪੰਜਾਬ ਦੀਆਂ ਕੁਰੀਤੀਆਂ, ਮਾੜੀਆਂ ਮਾੜੇ ਕੰਮਾਂ ਖਿਲਾਫ, ਮਾੜੇ ਬੰਦਿਆਂ ਖਿਲਾਫ ਬੋਲਣ ਵਾਲੇ ਬੰਦੇ ਅੱਜ ਚੱਕ ਕੇ ਐਨਡੀਪੀਐਸ ਦਾ ਪਰਚਾ ਦਰਜ ਕਰਕੇ ਨਾਲ ਪਾਸਕੋ ਐਕਟ ਲਾ ਕੇ ਵਿੱਚ ਹੀ ਮੜਤੇ ਤੇ ਗ੍ਰਿਫਤਾਰੀ ਵਾਰੰਟ ਵੀ ਜਾਰੀ ਕਰਤੇ। ਇਹ 10 ਦਿਨ ਹੋ ਗਏ ਘਰ ਛੱਡੀ ਫਿਰਦੇ ਆ। ਹੁਣ ਇਹ ਡਰਾਮਾ ਜਿਹੜਾ ਅਸੀਂ ਪੁੱਛਣਾ ਚਾਹੁੰਦੇ ਆ ਵੀ ਕਿਉਂ ਕੀਤਾ ਜਾ ਰਿਹਾ ਜਾਂ ਕਿਉਂ ਆਵਾਜ਼ ਦੱਬੀ ਜਾ ਰਹੀ ਆ? ਸੋ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇੱਥੋਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ, ਚੈਲੰਜ ਕਹਿ ਲਓ, ਚੁਣੌਤੀ ਕਹਿ ਲਓ, ਅਸੀਂ ਕਹਿੰਦੇ ਭਾਈ ਇਹ ਕੰਮ ਅਸੀਂ ਚੱਲਣ ਨਹੀਂ ਦੇਣਾ। ਇਹ ਬੰਦੇ ਸਾਡੇ ਕੋਲੇ ਬੈਠੇ ਆ, ਫੜ ਲਓ ਆ ਕੇ ਜੇ ਫੜਨੇ ਆ। ਇਹ ਇੱਥੇ ਨਹੀਂ ਗੱਲ ਰੁਕਣੀ। ਇਹ ਪਹਿਲੇ ਤੁਹਾਡੇ ਜਿੰਨੇ ਗਲਾਂ ਦੇ ਵਿੱਚ ਪਏ ਹੋਏ ਗਲਾਵੇਂ ਤੁਹਾਡੇ ਪਏ ਆ, ਤੁਹਾਡੇ ਜੋ ਹਾਲਾਤ ਬਣੇ ਆ ਪੰਜਾਬ ਦੇ, ਉਹ ਸੁਧਾਰ ਲਓ। ਜਿਹੜੇ ਬੰਦੇ ਪੰਜਾਬ ਦੀ ਗੱਲ ਕਰਦੇ ਆ, ਲੋਕਾਂ ਦੀ ਗੱਲ ਕਰਦੇ ਆ, ਨਸ਼ਿਆਂ ਖਿਲਾਫ ਗੱਲ ਕਰਦੇ ਆ, ਉਹਨਾਂ ਖਿਲਾਫ ਇਹ ਕਾਰਵਾਈਆਂ ਬੰਦ ਕਰ। ਭਗਵੰਤ ਸਿਆਂ, ਕਿੰਨਿਆਂ ਕੁ ਬੰਦਿਆਂ ਦੀਆਂ ਤੂੰ ਜ਼ਬਾਨਾਂ ਬੰਦ ਕਰ ਦੇਂਗਾ? ਕਿੰਨੇ ਕੁ ਮੀਡੀਆ ਨੂੰ ਦੱਬ ਦੇਂਗਾ? ਬਹੁਤਾ ਮੀਡੀਆ ਤੁਹਾਨੂੰ ਵੀ ਪਤਾ ਹੀ ਹਾਲਾਤ ਮੀਡੀਆ ਦੇ ਕੀ ਹੋਏ ਖੜੇ ਆ। ਐਡੀਆਂ ਐਡੀਆਂ ਘਟਨਾਵਾਂ ਹੋਣ ਜਾਣ ਤੇ ਜਿਹੜਾ ਮੁੱਖ ਧਾਰਾ ਦਾ ਮੀਡੀਆ ਉਹ ਚੁੱਪ ਰਵੇ, ਇੱਥੋਂ ਸਮਝ ਲੱਗਦਾ ਮੀਡੀਆ ਕਿਸ ਹੱਦ ਤੱਕ ਇਹਨਾਂ ਨੇ ਆਪਣੇ ਕਾਬੂ ਕੀਤਾ ਹੋਇਆ। ਸੋ ਇੱਕ ਤਾਂ ਗੱਲ ਇਹ ਅਸੀਂ ਕਹਿਣਾ ਚਾਹੁੰਦੇ ਆ ਵੀ ਇਹਨਾਂ ਦੇ ਜਿਹੜੇ ਗ੍ਰਿਫਤਾਰੀ ਵਾਰੰਟ ਜਾਰੀ ਕਰਾਏ ਆ, ਉਹਨੂੰ ਰੱਦ ਕਰਾਇਆ ਜਾਵੇ ਤੇ ਦੂਜਾ ਇਹਦੀ ਇਨਕੁਆਇਰੀ ਕਰਕੇ ਜੇ ਇਹ ਬੰਦੇ ਸ਼ਾਮਲ ਨੇ, ਜੇ ਇਹ ਬੰਦੇ ਨਸ਼ਾ ਪੀਂਦੇ ਵੀ ਐ, ਅਸੀਂ ਕਹਿੰਦਾ ਪਰਚਾ ਦੇ ਐਨਡੀਪੀਐਸ ਵੇਚਣ ਦਾ ਵੀ ਦੇ ਦਿਓ ਚਾਹੇ, ਪਰ ਨਜਾਇਜ਼ ਕਿਸੇ ਦੇ ਉੱਤੇ ਤੁਸੀਂ ਸਾਡੀਆਂ ਇਹ ਸਾਰੇ ਟੀਮ ਹੈ ਜੋ ਸਾਡੀ ਕਾਲੇ ਪਾਣੀਆਂ ਦੀ ਟੀਮ ਬਣੀ ਹੋਈ ਹੈ, ਅਸੀਂ ਸਾਰੇ ਉਹਦੇ ਮੈਂਬਰ ਆ। ਇਹ ਇਕੱਲੇ ਇਕੱਲੇ ਬੰਦੇ ਨੂੰ, ਲੁਧਿਆਣੇ ਵਾਲੇ ਬੰਦੇ ਸਾਡੇ ਅੱਡ ਟਾਰਗੇਟ ਕੀਤੇ ਜਾ ਰਹੇ ਆ, ਮੋਗੇ ਵਾਲੇ ਅੱਡ ਕੀਤੇ ਜਾ ਰਹੇ ਆ, ਰੋਪੜ ਵਾਲੇ ਅੱਡ, ਐ ਇਕੱਲੇ ਇਕੱਲੇ ਬੰਦਿਆਂ ਨੂੰ ਇਹ ਕਿਸੇ ਨਾ ਕਿਸੇ ਝੂਠੇ ਮੁਕੱਦਮੇ ਦੇ ਵਿੱਚ ਸਰਕਾਰ ਫਸਾ ਕੇ, ਡਰਾ ਕੇ, ਧਮਕਾ ਕੇ, ਉਹਦੀ ਜ਼ਬਾਨ ਬੰਦ ਕਰਕੇ ਉਹਨੂੰ ਘਰੇ ਬਿਠਾਉਣਾ ਚਾਹੁੰਦੀ ਹੈ। ਪਹਿਲਾ ਤਾਂ ਮੁੱਦਾ ਸਾਡਾ ਇਹ ਸੀ ਜਿਹੜਾ ਅਸੀਂ ਇਸ ਆਧਾਰ ਦੇ ਉੱਤੇ ਅਸੀਂ ਗੱਲ ਕੀਤੀ ਹੈ ਵੀ ਇਹ ਜਿਹੜਾ ਮਸਲਾ ਇਹ ਅਸੀਂ ਕਿਸੇ ਵੀ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ ਤਰੀਕੇ ਦੇ ਨਾਲ। ਜੇ ਤੁਸੀਂ ਸਾਡੇ ਬੰਦਿਆਂ ਨੂੰ ਐਂ ਚੱਕਣ ਲੱਗ ਗਏ, ਪਰਚੇ ਦੇਣ ਲੱਗ ਗਏ, ਜੇਲ੍ਹਾਂ ਸੁੱਟਣ ਲੱਗ ਗਏ, ਤਾਂ ਅਸੀਂ ਘਰੇ ਬੈਠਣ ਵਾਲੇ ਨਹੀਂ, ਚਾਹੇ ਫਿਰ ਸਾਨੂੰ ਵੀ ਚੱਕ ਕੇ ਅੰਦਰ ਦੇ ਦਿਓ। ਉਹ ਪਹਿਲਾਂ ਵੀ ਤੂੰ ਭਗਵੰਤ ਸਿਆਂ ਕਈ ਬੰਦਿਆਂ ਨੂੰ ਝੂਠੇ ਮੁਕੱਦਮੇ ਦੇ ਕੇ ਉਹਨਾਂ ਨੂੰ ਅੰਦਰ ਕਰ ਚੁੱਕੇ ਆ, ਪਰ ਐਂ ਪੰਜਾਬੀਆਂ ਦੀ ਆਵਾਜ਼ ਦੱਬੀ ਨਹੀਂ ਜਾਣੀ।